ਪੰਮੋ ਕੀ ਕਰਨ ਡਈ ਤੂੰ?
ਕੁਛ ਵੀ ਨੀ ਮੰਮੀ, ਉਹ ਬਾਲਟਾ ਪਿਆ ਸੀਗਾ ਬਾਹਰ ਤੇ ਮੈਂ ਕਿਹਾ ਚੱਲ ਅੰਦਰ ਰੱਖ ਦਿੰਨੀ ਆ। ਦੋ ਲੱਗੇ ਸੀਗੇ, ਜਿਹੜਾ ਫੜੀਦਾ ਸੀ ਉਹਦੇ ਨਾਲ ਹੀ ਕੰਮ ਕਰਨ ਲੱਗ ਪੈਂਦਾ ਸੀ ਤੇ ਦੋਵੇਂ ਇੱਕੋ ਜਿਹੇ ਹੁੰਦੇ ਜਾਂਦੇ ਸੀਗੇ।
ਤੇ ਫੇਰ ਕੀ ਹੋਇਆ ਇੱਕੋ ਜਿਹੇ ਹੁੰਦੇ ਜਾਂਦੇ? ਇੰਨੀ ਤੂੰ ਠੀਕ ਨਹੀਂ ਰਹੀ ਤੇ ਮੈਂ ਕੰਮ ਕਰਦੀ ਨਹੀਂ ਚੰਗੀ ਲੱਗਦੀ? ਮੈਂ ਡਈ ਆ, ਉਹ ਗੱਲ ਵੀ ਗੋਡੇ ਗੋਡੇ ਗਰਮੀ ਆ ਤੇ ਤੂੰ ਆਣ ਕੇ ਤੇ ਫੇਰ ਧੁੱਪੇ ਹੀ ਡੈ ਪਈ ਆ।
ਚੱਲ ਕੋਈ ਨੀ ਮੰਮੀ, ਕੰਮ ਕੀਤਿਆਂ ਕੀ ਹੋ ਚੱਲਿਆ ਵਾ, ਇੱਥੇ ਕਿਹੜਾ ਲਿੱਸੇ ਹੋ ਜਾਣਾ। ਦਵਾਈ ਮੈਂ ਖਾ ਲਈ ਆ, ਪੈ ਜਾਣਾ ਵਾ ਫਰਕ ਹੁਣ ਹੌਲੀ ਹੌਲੀ, ਅੱਗੇ ਨਾਲੋਂ ਬੜਾ ਫਰਕ ਵਾ। ਤੇ ਜਦੋਂ ਤੁਸੀਂ ਇਕੱਲੇ ਕੰਮ ਕਰਦੇ ਹੀ ਹੋ ਨਾ, ਮੈਨੂੰ ਤੇ ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ ਵੀ ਕਿੱਦਾਂ ਡਏ ਆ।
ਹੁੰਦਾ ਤੇ ਸਹੀ ਆ, ਪਰ ਧੀਏ ਆਪਣੇ ਸਰੀਰ ਨਾਲੋਂ ਕੀ ਚੰਗਾ ਵਾ? ਆਪਣੇ ਆਪ ਵੱਲ ਵੀ ਵੇਖ ਨਾ ਵੀ ਇੰਨੀ ਮੇਰੀ ਹਾਲਤ ਹੋਈ ਆ, ਅਗਲੇ ਜੁਗੋਂ ਤੂੰ ਹੋ ਕੇ ਬਚੀ ਆ। ਤੇ ਕੰਮ ਦੀ ਕਿਹੜੀ ਗੱਲ ਵਾ, ਕੰਮ ਥੋੜਾ ਵੇਲੇ ਕੁ ਵੇਲੇ ਵੀ ਹੋ ਜਾਊਗਾ ਤਾਂ ਵੀ ਕੋਈ ਗੱਲ ਨਹੀਂ। ਤੇ ਜੇ ਤੂੰ ਫੇਰ ਪੈ ਗਈ ਤੇ ਫੇਰ ਕੀ ਕਰਾਂਗੇ ਅਸੀਂ?
ਉਹ ਮਾਂ ਮੇਰੀਏ, ਹੁਣ ਨੀ ਮੈਨੂੰ ਕੁਛ ਵੀ ਹੋਣਾ। ਅੱਗੇ ਤੇ ਥੋੜੀ ਜਿਹੀ ਮੈਂ ਕਰਨ ਦੀ ਟੈਨਸ਼ਨ ਲੈ ਗਈ ਹਾਂ, ਉਹਦਾ ਕਰਕੇ ਮੈਨੂੰ ਹੋ ਗਿਆ ਸੀਗਾ। ਤੇ ਨਾਲੇ ਜਿਹਦੇ ਸਿਰ ਤੇ ਐਦਾਂ ਦਾ ਮਾਂ ਪਿਓ ਹੋਵੇ ਨਾ, ਉਹਨੂੰ ਨੀ ਕੁਛ ਵੀ ਹੁੰਦਾ। ਉਹਨੂੰ ਰੱਬ ਨਾ ਮੌਤ ਦੇ ਮੂੰਹ ਚੋਂ ਵੀ ਬਚਾ ਲੈਂਦਾ ਵਾ। ਆ ਅੱਗੇ ਵੇਖ ਲੋ ਕਿੰਨੀ ਹੋਈ ਮੇਰੇ ਨਾਲ, ਕੁਛ ਹੋਇਆ ਵਾ? ਕਿਉਂਕਿ ਉਹਦੇ ਮਗਰ ਫਿਕਰ ਕਰਨ ਵਾਲੇ ਹੈਗੇ ਸੀ ਤੇ ਰੱਬ ਨੂੰ ਵੀ ਪਤਾ ਵਾ ਵੀ ਨਹੀਂ ਪਈ, ਸਾਰਾ ਪਰਿਵਾਰ ਇਹਦੇ ਸਿਰ ਤੇ ਆ ਤੇ ਨਾਲੇ ਮਗਰਲਿਆਂ ਨੂੰ ਟੈਨਸ਼ਨ ਆ। ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ ਮੇਰੀ, ਬੜਾ ਫਰਕ ਆ ਅੱਗੇ ਨੂੰ ਬੀਜੀ।
ਟੈਨਸ਼ਨ ਕਿੱਦਾਂ ਨਾ ਲਈਏ, ਟੈਨਸ਼ਨ ਤੇ ਹੁੰਦੀ ਆ। ਸਾਨੂੰ ਪਤਾ ਨਾ ਜਿੱਦਾਂ ਅਸੀਂ ਦੋਵਾਂ ਜੀਆਂ ਨੇ ਮਗਰੋਂ ਕੀਤਾ ਵਾ ਕੰਮ ਧੰਦਾ, ਉਹਨੇ ਮਾਲ ਡੰਗਰ ਮਹਾ ਸਾਂਭਦਾ ਰਿਹਾ ਤੇ ਮੇਰੇ ਕੋ ਆ ਮਾੜਾ ਮੋਟਾ ਚੌਂਕੇ ਦਾ ਹੀ ਮਹਾ ਹੁੰਦਾ ਰਿਹਾ। ਟੈਨਸ਼ਨ ਕਿੱਦਾਂ ਨਾ ਪਤਾ ਹੋਵੇ, ਸਾਰਾ ਤੂੰ ਕਰਦੀ ਹੁੰਦੀ। ਤੇ ਕੋਈ ਗੱਲ ਨਹੀਂ, ਜਦੋਂ ਤੂੰ ਐ ਠੀਕ ਠਾਕ ਹੋ ਗਈ ਨਾ, ਮੈਨੂੰ ਪਤਾ ਮੈਨੂੰ ਤਾਂ ਫੇਰ ਨਹੀਂ ਤੂੰ ਕੰਮ ਕਰਨ ਦੇਣਾ, ਕਰਨਾ ਤੇ ਤੂੰ ਹੀ ਆ।
ਹੈ ਤੇ ਸਹੀ ਆ ਬੀਜੀ, ਪਰ ਵੇਖ ਕੇ ਨਾ ਰਿਆ ਨਹੀਂ ਜਾਂਦਾ। ਤੁਸੀਂ ਵੀ ਹੁਣ ਉਹ ਗੱਲ, ਸਰੀਰ ਤੁਹਾਡਾ ਬਜ਼ੁਰਗ ਹੋਇਆ ਵਾ, ਤੁਸੀਂ ਬੈਠੇ ਹੀ ਸੋਹਣੇ ਲੱਗਦੇ ਹੋ। ਤੁਸੀਂ ਤੇ ਇੰਨਾ ਹੀ ਬੜਾ ਵਾ ਵੀ ਮੇਰੇ ਲਾਗੋਂ ਕੋਈ ਬਾਹਰੋਂ ਅੰਦਰੋਂ ਚੀਜ਼ ਲਿਆ ਦਿੰਦੀ ਹੋ ਨਾ, ਤੇ ਮੈਨੂੰ ਇੰਨਾ ਹੀ ਬਹੁਤ ਵਾ ਵੀ ਮੇਰੇ ਲਾਗੇ ਆਸਰਾ ਹੈਗਾ, ਤੁਰੇ ਫਿਰਦੇ ਆ। ਨਹੀਂ ਤੇ ਜਿੱਦਾਂ ਦੇ ਹਾਲਾਤ ਸੀ ਨਾ, ਜੇ ਮਗਰ ਕੋਈ ਘਰ ਦੇ ਵਿੱਚ ਨਾ ਹੁੰਦਾ ਤੇ ਕਿੱਦਾਂ ਲੰਘਣੀ ਹੈਗੀ। ਕੋਈ ਇੱਕ ਦਿਨ ਸਾਡੇ ਮਾਲ ਡੰਗਰ ਨੂੰ ਸਾਂਭ ਦਿੰਦਾ, ਦੋ ਦਿਨ ਸਾਂਭ ਦਿੰਦਾ, ਕੋਈ ਨਹੀਂ ਕਿਸੇ ਦਾ ਧਿਆਨ ਰੱਖਦਾ ਬੀਜੀ। ਫੇਰ ਵੀ ਸਿਆਣਾ ਬੰਦਾ ਨਾ ਘਰ ਦਾ ਬੰਨ ਹੁੰਦਾ ਵਾ, ਜਿੰਦਰਾ ਹੁੰਦਾ ਵਾ। ਐਵੇਂ ਆਂਦੇ ਆ ਸਿਆਣਿਆਂ ਬਿਨਾਂ ਘਰ ਨਹੀਂ ਕੱਖ ਵੀ ਹੁੰਦਾ। ਤੇ ਅੱਜ ਪਤਾ ਵੀ ਲੱਗ ਗਿਆ, ਵੇਖ ਵੀ ਲਿਆ, ਜਿੰਨਾ ਤੁਸੀਂ ਮੇਰੇ ਨਾਲ ਵਕਤ ਕੱਢਿਆ ਨਾ, ਇੰਨਾ ਨਹੀਂ ਕੋਈ ਵੀ ਕੱਢਦਾ।
ਤੇ ਕੋਈ ਗੱਲ ਨਹੀਂ ਪੁੱਤ, ਮਾਂ ਪਿਓ ਕਿਹੜੇ ਕੰਮ ਨੂੰ ਹੁੰਦਾ ਵਾ? ਇਹੋ ਕੋਹ ਆ, ਜੇ ਕੱਲ ਨੂੰ ਅਸੀਂ ਡਿੱਗਣਾ ਤੇ ਤੁਸੀਂ ਚੁੱਕਣਾ ਵਾ, ਉਹ ਕਿੰਨੇ ਸਾਨੂੰ ਕਿੰਨੇ ਸਾਂਭਣਾ ਵਾ? ਜੇ ਅੱਜ ਨਾ ਹੀ ਤੁਹਾਡਾ ਸਾਥ ਦਵਾਂਗੇ ਤੇ ਸਾਡਾ ਵੀ ਕੱਲ ਨੂੰ ਤੁਸੀਂ ਇੰਨਾ ਕੀ ਦੇਣਾ ਨਾ। ਇਹੋ ਜਿਹੀ ਨੀ ਪਰਵਾਹ ਕਰੀਦੀ ਹੁੰਦੀ। ਤੇ ਕੋਈ ਗੱਲ ਨਹੀਂ, ਚੱਲ ਤੂੰ ਜਾ ਕੇ ਨਾ ਤੇ ਪੱਖੇ ਥੱਲੇ ਬਹੋ। ਜੇ ਕਿਤੇ ਜ਼ਿਆਦਾ ਕੰਮ ਦੀ ਲੋੜ ਹੋਊ ਤੇ ਮੈਂ ਤੈਨੂੰ ਆਵਾਜ਼ ਮਾਰ ਲੂੰਗੀ। ਤੇ ਧੁੱਪੇ ਸਾਵੇਂ ਨਾ ਕਰ, ਤੂੰ ਅੰਦਰ ਹੀ ਅੰਦਰ ਦਾ ਕੰਮ ਕਰ ਅਜੇ।
ਕਿੰਨੀ ਸੋਹਣੀ ਹਵਾ ਵਗਣ ਡਈ ਬਾਹਰ, ਉੱਦਾਂ ਵੀ ਠੰਡਾ ਹੋਇਆ ਹੁਣ। ਚੱਲ ਵੇਖਾਂ ਕੋਈ ਕੱਦੂ ਕੁੱਦੂ ਲੱਗਾ ਵਾ ਕਿ ਨਹੀਂ।
ਸਬਜ਼ੀ ਪੈਂਦੀ ਆ ਤੇ ਉੱਦਾਂ ਹੀ ਸੜ ਜਾਂਦੇ ਆ ਫੁੱਲ, ਪਈ ਜਾਂਦੀਆਂ ਸੜੀ ਜਾਂਦੀਆਂ, ਪਤਾ ਨਹੀਂ ਕੀ ਗੱਲ ਵਾ। ਏਦਾਂ ਨਾ ਕਰਾਂ, ਘਰੋਂ ਬਾਹਰ ਤੇ ਆਈ ਆ, ਸਗਾਤਾਂ ਜੀਆਂ ਤੋਂ ਚੋਰੀ ਨਾ ਫੋਨ ਲਾਉਣੀ ਆ ਉਹਦੇ ਸਹੁਰਿਆਂ ਦੇ ਤੇ ਮਾਸੀ ਨੂੰ ਪੁੱਛਦੀ ਆ ਕਿ ਕਿੱਦਾਂ ਦੀਦੀ ਦਾ ਹਾਲ ਚਾਲ, ਹੁਣ ਠੀਕ ਵਾ, ਮਿਲੀ ਆ ਛੁੱਟੀ ਕਿ ਨਹੀਂ ਮਿਲੀ। ਘਰੇ ਤੇ ਕਿਤੇ ਇਹਨਾਂ ਦੇ ਸਾਹਮਣੇ ਸਾਹ ਲੈਣਾ ਵੀ ਇਹਨਾਂ ਨੇ ਭਾਰੂ ਕੀਤਾ ਹੁੰਦਾ, ਕਿਤੇ ਐਨ ਕੰਧਾਂ ਨਾਲ ਜੁੜੀਆਂ ਰਹਿੰਦੀਆਂ ਵਾ। ਲਾਵਾਂ ਤੇ ਸਹੀ ਫੋਨ ਇੱਕ ਵਾਰੀ।
ਕਿਹਦਾ ਫੋਨ ਆ ਗਿਆ? ਵੇਖਾਂ ਤਾਂ ਸਹੀ। ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵਾ?
ਹਾਂ ਵਧੀਆ, ਤੁਸੀਂ ਸੁਣਾਓ ਆਪਣੇ?
ਆਪਣੇ ਵੀ ਠੀਕ ਠਾਕ ਆ ਪੁੱਤ, ਜਿਹੜਾ ਟਾਈਮ ਪਾਸ ਹੋਣ ਡਿਆ ਵਾ।
ਚਲੋ ਵਧੀਆ ਹੀ ਚਾਹੀਦੇ। ਹੋਰ ਪਰਮਜੀਤ ਦੀਦੀ ਦਾ ਠੀਕ ਠਾਕ ਹਾਲ?
ਹਾਂ ਠੀਕ ਠਾਕ ਆ ਪੁੱਤ, ਵਧੀਆ। ਹੁਣ ਹਾਲਤ ਤੇ ਬੜੀ ਹੋਈ ਸੀ, ਚਲੋ ਮਹਾਰਾਜ ਨਾ ਭਲਾ ਕਰਨ ਵਾਲਾ ਉਹੋ ਹੀ ਆ ਹਰ ਇੱਕ ਦਾ ਹੀ।
ਹੋਰ ਸੁਣਾਓ ਮਾਸੀ ਜੀ, ਆਇਆ ਦੀਦੀ ਹੁਣਾਂ ਦਾ ਫੋਨ?
ਆਇਆ ਵਾ ਪੁੱਤ, ਛੁੱਟੀ ਮਿਲ ਗਈ ਆ।
ਚਲੋ ਫੇਰ ਤਾਂ ਵਧੀਆ ਵਾ। ਤੇ ਮੁੰਡੇ ਦਾ ਕੁਛ ਲੱਗਾ ਪਤਾ?
ਮੁੰਡੇ ਦੇ ਵਾ ਇਹ ਵਧਾਈ ਬਣੀ ਆ, ਕਰਨ ਆ ਗਿਆ ਵਾ।
ਚਲੋ ਮਾਸੀ ਜੀ, ਇਹ ਤਾਂ ਬੜਾ ਵਧੀਆ ਹੋਇਆ। ਮੈਂ ਨਾ ਜਿੱਦਾਂ ਦੀ ਤੁਹਾਡੇ ਘਰੋਂ ਹੋ ਕੇ ਗਈ ਨਾ, ਮੈਂ ਤੂੰ ਤੇ ਆਪ ਬੜੀ ਟੈਨਸ਼ਨ ਸੀ। ਮੈਨੂੰ ਤਾਂ ਤੁਹਾਡੇ ਵੱਲ ਵੇਖ ਵੇਖ ਕੇ ਬੜਾ ਤਰਸ ਆਉਂਦਾ ਸੀ, ਮੈਂ ਵੀ ਕੀ ਹਾਲ ਬਣ ਗਿਆ ਘਰ ਦਾ, ਤੇ ਮੇਰੀ ਨਨਾਣ ਨੇ ਕਾਹੇ ਜੋਗੇ ਨਹੀਂ ਛੱਡਿਆ ਤੁਹਾਨੂੰ।
ਤੈਨੂੰ ਤੇ ਫਿਰ ਪਤਾ ਹੀ ਆ ਪੁੱਤ, ਵੇਖ ਹੀ ਗਈ ਹਾਂ, ਪੰਮੋ ਵੀ ਨਹੀਂ ਘਰ, ਮੁੰਡਾ ਵੀ ਨਹੀਂ ਘਰ, ਤੇ ਸਾਡਾ ਕੀ ਹਾਲ ਹੈਗਾ। ਅਸੀਂ ਕੋਈ ਜੀਂਦਿਆਂ ਚ ਹੀ, ਸਾਨੂੰ ਤੇ ਉਹ ਗੱਲ ਮਰਨ ਨੂੰ ਥਾਂ ਨਹੀਂ ਸੀ ਲੱਭਦਾ, ਨਹੀਂ ਤੇ ਜਿੱਤਾਂ ਦਾ ਸਾਡਾ ਹਾਲ ਹੈਗਾ।
ਮਾਸੀ ਜੀ, ਇਹ ਗੱਲ ਤਾਂ ਤੁਹਾਡੀ ਸਹੀ ਆ। ਮੈਂ ਤੇ ਇੱਥੇ ਨਾ ਮਾਵਾਂ ਧੀਆਂ ਨਾ ਬੜਾ ਸਿਰ ਦੀਆਂ ਠੀਕਰੀਆਂ ਪਾਈਆਂ, ਪਰ ਇਹਨਾਂ ਨੂੰ ਕੋਈ ਸਮਝ ਨਹੀਂ ਆਉਂਦੀ ਹੈਗੀ, ਇਹ ਤੇ ਹੋਰ ਹੀ ਕੰਮਾਂ 'ਚ ਪਈਆਂ ਫਿਰਦੀਆਂ ਵਾ।
ਹੋਰ ਕਿਹੜਿਆਂ ਕੰਮਾਂ 'ਚ ਪਈਆਂ ਫਿਰਦੀਆਂ ਵਾ? ਹੋਰ ਇਹਨਾਂ ਕੀ ਕਰਨਾ, ਸਾਡੇ ਉੱਤੇ ਕੋਈ ਰਹਿ ਗਿਆ ਜੇ ਕਰਨ ਵਾਲਾ?
ਮਾਸੀ ਜੀ, ਇਹ ਕਹਿੰਦੀਆਂ ਤੁਹਾਡੇ ਤੇ ਕੇਸ ਕਰਨਾ ਵਾ, ਕੇਸ ਕਰਨ ਨੂੰ ਫਿਰਦੀਆਂ ਵਾ।
ਤੇ ਕੇਸ ਕਰ ਲੈਣਾ, ਅਸੀਂ ਕਿਹੜੀਆਂ ਗਾੜੀ ਉਹ ਗੱਲ ਵੀ ਅਸੀਂ ਬੰਦੇ ਨੀ ਗੇ, ਅਸੀਂ ਡੰਗਰ ਵਾਂ। ਕੇਸ ਹੀ ਕਰਕੇ ਵੇਖ ਲੈਣਾ, ਸਾਨੂੰ ਕਿਹੜੇ ਕੇਸ ਨਹੀਂ ਕਰਨੇ ਆਉਂਦੇ? ਕੇਸ ਬੰਦਿਆਂ ਤੇ ਹੀ ਹੁੰਦੇ ਆ, ਕਰ ਲੈਣ ਇਹ ਵੀ ਵਾਹ ਲਾ ਕੇ ਵੇਖ ਲੈਣ।
ਮੈਂ ਤੇ ਮਾਸੀ ਜੀ ਇਹਨਾਂ ਨੂੰ ਬੜਾ ਸਮਝਾਇਆ ਕਿ ਛੱਡੋ ਪਰਾਂ, ਏਦਾਂ ਦੇ ਕੰਮ ਨਹੀਂ ਕਰੀਦੇ, ਰਿਸ਼ਤੇਦਾਰੀ 'ਚ ਫਿੱਕ ਪੈਂਦੀ ਪੈ ਜਾਂਦੀ ਆ, ਫੇਰ ਵੀ ਤੂੰ ਆਪਣਾ ਘਰ ਬਚਾ, ਪਰ ਇਹ ਤਾਂ ਕਿਸੇ ਪਾਸੇ ਲੱਗਦੀਆਂ ਹੀ ਨਹੀਂ ਹੈਗੀਆਂ।
ਨਹੀਂ
ਮੈਂ ਤੇ ਕਿਹਾ ਸੀ ਚੱਲ ਸਮਝਾ ਸਮਝੂ ਕੇ ਤੈਨੂੰ ਘਰ ਛੱਡ ਆਵਾਂਗੇ, ਪਰ ਨਾ।
ਤੂੰ ਧੀਏ ਇਹੋ ਜੀ ਗੱਲ ਕਰ ਵੀ ਨਾ ਘਰ ਵਾੜਨ ਦੀ।
ਅਸੀਂ ਤੇ ਇਹਨੂੰ ਘਰ ਕਦੀ ਵੀ ਨਹੀਂ ਵੰਡ ਦੇਣਾ, ਜੋ ਮਰਜ਼ੀ ਹੋ ਜੇ। ਹਾਂ, ਥੋੜੀਆਂ ਨੇਕੀਆਂ ਕਰਕੇ ਗਈ ਸਾਡੇ ਨਾਲ, ਆ- ਸਾਡੇ ਅਜੇ ਵੀ ਘਰ ਵੜੂਗੀ। ਹੋਰ ਵੀ ਕੋਈ ਰਹਿੰਦੀ ਆ, ਉਹ ਵੀ ਇਹਨੂੰ ਕਹਿ ਕਰ ਲੈ। ਤੇ ਉਹ ਜੇ ਮਾਵਾਂ ਧੀਆਂ ਦੀਆਂ ਨਾ ਕੇਸ ਕਰਨਾ ਤੇ ਸਾਨੂੰ ਕੋਈ ਪਰਵਾਹ ਨੀ ਗੀ, ਕਰ ਲਵੇ ਜਿਹੜਾ ਇਹਨੇ ਕੇਸ ਕਰਨਾ, ਅਸੀਂ ਨਹੀਂ ਡਰਦੇ ਇਹਨਾਂ ਦੇ ਕੇਸਾਂ ਤੋਂ।
ਮਾਸੀ ਜੀ, ਉਹ ਤਾਂ ਮੈਨੂੰ ਪਤਾ ਵਾ, ਇਹਨੇ ਘਰ ਘਰ ਵੜਨ ਵਾਲੇ ਕੰਮ ਤੇ ਨਹੀਂ ਗੇ ਕੀਤੇ, ਪਰ ਤੁਹਾਨੂੰ ਪਤਾ ਵਾ ਫਿਰ ਹੁਣ ਜੇ ਉਹਨਾਂ ਗੱਲਾਂ ਨੂੰ ਲੈ ਕੇ ਬੈਠੇ ਰਹੀਏ ਤੇ ਫਿਰ ਏਦਾਂ ਗੱਲ ਨੀ ਨਾ ਬਣਦੀ ਹੈਗੀ।
ਬਣਦੀ ਬਣੇ ਨਾ ਬਣੇ, ਤੂੰ ਵੀ ਹੁਣ ਉਹ ਗੱਲ ਨਾ ਨਾ ਕਰਤੀ ਏ, ਸਾਡੇ ਵੱਲ ਦੀ ਵੀ ਤੂੰ ਕਰੀ ਜਾਨੀ ਤੇ ਤੂੰ ਆਪਣੇ ਵੀ ਗਲੋਂ ਲਾਉਣ ਡਈ ਆ ਵੀ ਕਿਹੜਾ ਵੇਲਾ ਸਾਡੇ ਵੀ ਗਲੋਂ ਲੱਹ ਜੇ ਦਵਾ ਦਵ। ਕੋਈ ਗੱਲ ਨਹੀਂ, ਜੇ ਤੇਰੇ ਨਾਲ ਵੀ ਕੁਛ ਕਰਦੀਆਂ ਨਾ ਉਨੀ ਕੀ ਬੜੀ ਗੱਲ, ਤੂੰ ਵੀ ਲਾਂਬੇ ਹੋ ਜੀ ਤੇ ਇਹਨਾਂ ਮਾਵਾਂ ਧੀਆਂ ਨੂੰ ਇੱਕ ਬੰਨੇ ਕਰਦੀ, ਇਹ ਕਰਕੇ ਵੇਖ ਲੈਣ ਜੋ ਵੇਖਣਾ ਵਾ।
ਮਾਸੀ ਜੀ, ਗਲੋਂ ਲਾਉਣ ਦੀ ਤਾਂ ਗੱਲ ਕੀ ਕਰਨੀ ਆ, ਮੈਂ ਇਹ ਕਹਿੰਦੀ ਆ ਚੱਲ ਇਹਦੇ ਵੀ ਬਾ- ਨਿਆਣੇ ਹੈਗੇ, ਤੁਹਾਨੂੰ ਪਤਾ ਹੀ ਆ, ਫਿਰ ਵੀ ਅਕਸਰ ਘਰ ਵਾਲੀ ਆ ਤੇ ਤੁਹਾਨੂੰ ਪਤਾ ਵਾ ਏਦਾਂ ਤਾਂ ਕੱਲ ਨੂੰ ਨਿਆਣਿਆਂ ਦਾ ਮੋਹ ਵੀ ਨੀ ਇਹਦੇ ਵਿੱਚ ਰਹਿਣਾ ਹੈਗਾ।
ਨਿਆਣਿਆਂ ਦਾ ਮੋਹ ਰੱਖੇ ਤੇ ਰਵੇ, ਜਦੋਂ ਰੱਖਣਾ ਹੀ ਨਹੀਂ ਕਿਸੇ ਧੀ ਪੁੱਤ ਨੇ ਤੇ ਮੋਹ ਕਿੱਥੋਂ ਰਹਿਣਾ ਵਾ? ਇਹ ਤੇ ਮਾਵਾਂ ਆਪ ਹੀ ਸਮਝਣ ਵੀ ਅਸੀਂ ਨਿਆਣੇ ਦੀਆਂ ਮਾਵਾਂ ਵਾਂ, ਤੇ ਜਦੋਂ ਉਹ ਸਮਝਦੀ ਨਹੀਂ ਤੇ ਫੇਰ ਧੀਏ ਕਿੱਥੋਂ ਰਹਿਣਾ ਵਾ? ਹੁਣ ਤੂੰ ਕਿੱਦਾਂ ਸਮਝਣ ਡਈ ਆ? ਆਪਣੀ ਕਰ ਕਰਾ ਕੇ ਵੀ ਦੋਵਾਂ ਹੀ, ਤੂੰ ਨੂੰਹ ਕੋ ਵੀ ਤੇ ਆਪਣੀ ਸੱਸ ਕੋ ਵੀ ਤੇ ਇਹਦੇ ਕੋਲ ਨਨਾਣ ਕੋ ਵੀ ਕਰਾ ਕੇ ਤੇ ਤੂੰ ਉੱਥੇ ਵਸਣ ਹੀ ਡਈ ਆ। ਤੂੰ ਕਿਹੜੀ ਨਹੀਂ ਵਸਣ ਡਈ? ਜਿਨ੍ਹਾਂ ਨੇ ਵਸਣਾ ਨਾ ਉਹ ਵਸਦੀਆਂ ਹੀ ਆ। ਇਹ ਉਂਝ ਹੀ ਠੰਡੇ ਦੁੱਧ ਫੂਕਾਂ ਦਿੰਦੀ ਸੀ। ਤੇ ਇਹਨੇ ਜੋ ਵੀ ਕਰਨਾ ਨਾ ਕਰ ਲੈ, ਮੰਜੀਆਂ ਭਾਉਣੇ ਰਹੀ ਹੁੰਦੀ ਆ। ਜੇ ਇਹ ਕਰੂ ਤੇ ਅਸੀਂ ਕਿਹੜੀਆਂ ਵੀ ਗਾੜੀ ਚੂੜੀਆਂ ਪਾਈਆਂ ਵੀ ਅਸੀਂ ਨੀ ਕੁਛ ਕਰ ਸਕਦੇ, ਅਸੀਂ ਵੀ ਕਰ ਲਾਂਗੇ।
ਚਲੋ ਮਾਸੀ ਜੀ, ਇਹ ਤੇ ਫਿਰ ਹੁਣ ਦੋਵਾਂ ਘਰਾਂ ਨੂੰ ਇੱਕੋ ਜਿਹਾ ਕੰਮ ਪੈ ਜਾਣਾ ਵਾ, ਤੁਹਾਨੂੰ ਪਤਾ ਵਾ ਕੇਸ ਕਰਨੇ ਕਿਤੇ ਸੌਖੇ ਪਏ ਆ।
ਬਥੇਰਾ ਇੱਥੋਂ ਲੁੱਟ ਪੁੱਟ ਕੇ ਲੈ ਗਈ ਆ, ਇੱਥੇ ਕੀ ਛੱਡ ਕੇ ਗਈ ਆ? ਕੋਈ ਸੋਨਾ ਨਹੀਂ ਛੱਡਿਆ, ਕੋਈ ਪੈਸਾ ਨਹੀਂ ਛੱਡਿਆ। ਬੈਂਕ ਦੀਆਂ ਕਾਪੀਆਂ ਤੇ ਉਹ ਲੈ ਗਈ, ਉਹ ਲਾ ਦੂਗੀ ਕਿ ਉਹਨੂੰ ਕਿਹੜਾ ਡੰਡਾ ਕੰਢਿਆ ਵੀ ਦਵਾ ਦਵ ਕਿਹੜਾ ਬੜਾ ਮੈਂ ਕੇਸ ਕਰਕੇ ਵੀ ਹੁਣ ਲੱਲਾਂ, ਉਹ ਨਾ ਮਿਲੇ ਇਹਨੂੰ।
ਮਾਸੀ ਜੀ, ਚਲੋ ਮੈਂ ਤਾਂ ਤੁਹਾਨੂੰ ਦੱਸਣ ਲਈ ਫੋਨ ਕੀਤਾ ਸੀ, ਅੱਗੇ ਤੁਹਾਡੀ ਮਰਜ਼ੀ ਆ ਕਿੱਦਾਂ ਕਰਨੀ ਕਿੱਦਾਂ ਨਹੀਂ। ਚਲੋ ਕੋਈ ਨੀ, ਫਿਰ ਮੈਂ ਆਉਂਗੀ ਕਿਸੇ ਦਿਨ ਤੇ ਦੀਦੀ ਦਾ ਪਤਾ ਲੈ ਜਾਊਂਗੀ।
ਚੱਲ ਪੁੱਤ ਵੇਖ ਲਈ, ਜੇ ਆਉਣ ਦੇਣਗੀਆਂ ਤੇ ਆ ਜੀ, ਨਹੀਂ ਤੇ ਹੋਰ ਨਾ ਹੋਏ ਤੇਰੇ ਵੀ ਦੁਆਲੇ ਹੋ ਜਾਣ, ਕਿਹੜੀਆਂ ਪੱਧਰੀਆਂ ਵਾ। ਤੇ ਇੱਕ ਗੱਲ ਹੋਰ ਹੀ ਓ, ਸਾਡੇ ਮੁੰਡੇ ਨੇ ਵੀ ਕਹਿਤਾ ਵਾ ਵੀ ਜੇ ਤੁਸੀਂ ਆਖੋ ਨਾ ਇੱਥੇ ਵਾੜਨੀ ਆ, ਉਹ ਵੀ ਕਹਿੰਦਾ ਵੀ ਘਰ ਤੇ ਬਿਲਕੁਲ ਨਹੀਂ ਨਾ ਵਾੜਨੀ, ਤੇ ਹੋਰ ਜਿਹੜਾ ਵੀ ਕੰਮ ਉਹਨਾਂ ਕਰਨਾ ਕਰ ਲੈਣ।
ਹਾਂਜੀ। ਚਲੋ ਠੀਕ ਆ ਫਿਰ ਮਾਸੀ ਜੀ।
ਚੱਲ ਠੀਕ ਆ ਪੁੱਤ।
ਚੰਗਾ, ਓਕੇ।
ਲੱਗੀ ਮੱਤਾਂ ਦੇਣ ਮੈਨੂੰ, ਇਹਦਾ ਵੀ ਇਰਾਦਾ ਵੀ ਕਿਹੜਾ ਵਾਲਾ ਮੇਰੇ ਗਲੋਂ ਲੱਥ ਜਾਵੇ, ਚੱਲ ਜਾਵੇ ਦਵਾ ਦਵ।
ਕੌਣ ਸੀ ਕਿ ਮੰਮੀ?
ਉਹ ਹੀ ਸੀਗੀ ਕਿ ਉਹਦੀ ਭਰਜਾਈ ਸੀਗੀ।
ਅੱਛਾ ਅੱਛਾ, ਕਵਲ ਵੱਲੋਂ ਆਂਦੀ ਵੀ ਮੈਂ ਛੱਡ ਕੇ ਜਾਨੀ ਆ।
ਆਹੋ ਆਹੋ ਆਹੋ, ਮੈਂ ਆਉਣੀ ਆ, ਛੱਡ ਜਾਨੀ, ਕੋਈ ਗੱਲ ਨੀ, ਨਿਆਣੇ ਉਹਦੇ ਰੋਲਣ ਡਏ, ਉਹ ਆ ਜੇ ਆ।
ਅੱਛਾ ਅੱਛਾ। ਪਰ ਮੰਮੀ ਮੇਰਾ ਤੇ ਦਿਲ ਹੀ ਡਰੀ ਜਾਂਦਾ ਵਾ ਕਿ ਜੇ ਉਹਨੇ ਫੇਰ ਕੇਸ ਕਰਤਾ ਨਾ ਤੇ ਫੇਰ ਬਿਪਤਾ ਪੈ ਜਾਣੀ ਆ। ਅਸੀਂ ਤਾਂ ਅੱਗੇ ਹੀ ਉਹ ਗੱਲ ਨੋਟਾਂ ਦੀਆਂ ਪੰਡਾਂ ਲਾ ਚੁੱਕੇ ਆ, ਸਾਡੇ ਕੋਲ ਕੀ ਆ, ਅਸੀਂ ਕਿੱਥੋਂ ਲਾ ਦੇਣੇ ਹੁਣ ਪੈਸੇ ਉਹਨਾਂ ਤੇ।
ਤੇ ਫੇਰ ਕੀ ਹੋਊਗਾ ਜੇ ਲਾਉਣੇ ਪੈਣਗੇ ਤੇ ਤਾਂ ਕੀ ਹੋਊਗਾ? ਇਹ ਨਾ ਵੜੀ ਪੈਸੇ ਅਸੀਂ ਲਾ ਦਾਂਗੇ,
ਬੀਬੀ ਤੁਹਾਡੀ ਤੇ ਗੱਲ ਠੀਕ ਆ, ਪਰ ਮੈਨੂੰ ਡਰ ਜਿਹਾ ਹੀ ਲੱਗੀ ਜਾਂਦਾ ਵਾ, ਪਤਾ ਨਹੀਂ ਕਿਉਂ ਘਬਰਾਹਟ ਜੀ ਹੋਈ ਜਾਂਦੀ ਆ।
ਕਾਹਦੀ ਤੈਨੂੰ ਘਬਰਾਹਟ ਹੋਈ ਜਾਂਦੀ ਆ? ਤੂੰ ਵੀ ਦੱਸ ਲਾ।
ਇਹਨੇ
ਉਹ ਗੱਲ ਤੈਨੂੰ ਮੈਂ ਆਖਿਆ ਸੀ ਫੇਰ ਉੱਧਰ ਜਾ ਤੇ ਤੂੰ ਫੇਰ ਲਾਗੇ ਆ ਕੇ ਬਹਿ ਗਈ ਟੈਨਸ਼ਨ ਲੈ ਕੇ ਤੇ ਫੇਰ ਬਿਮਾਰ ਹੋ ਜੀ। ਉਧਰ ਤੇ ਭਾਵੇਂ ਨਾ ਲੱਗਣ, ਤੂੰ ਹੋਰ ਲਵਾ ਦੀ ਸਾਡੇ।
ਨਹੀਂ ਮੰਮੀ, ਮੈਂ ਤੇ ਨਾ ਤੁਸੀਂ ਖਿਜਣ ਡਏ ਫੋਨ ਦੇ ਉੱਤੇ ਤੇ ਆਵਾਜ਼ ਸੁਣ ਕੇ ਆਈ ਆ ਵੀ ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ, ਡਏ ਇੰਨਾ ਖਿਜਣ ਖਪਣ। ਤੁਹਾਨੂੰ ਪਤਾ ਤੇ ਹੈ ਹੀ ਆ, ਉਹਨੇ ਨਹੀਂ ਸਾਨੂੰ ਸੁੱਖ ਦਾ ਸਾਹ ਲੈਣ ਦੇਣਾ। ਉੱਥੇ ਵੀ ਬੈਠੀ ਆ ਨਾ ਤਾਂ ਵੀ ਨਹੀਂ ਇੱਥੇ ਟਿਕਣ ਦਿੰਦੀ, ਕਿਸੇ ਨਾ ਕਿਸੇ ਬੰਨੇ ਚਵੰਤੀ ਲਾ ਹੀ ਛੱਡਦੀ ਆ। ਐਡੀ ਕਿਤੇ ਪੁੱਠਿਆਂ ਪੈਰਾਂ ਵਾਲੀ ਆ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਚੱਲ ਜਾ ਤੂੰ ਜਾ ਕੇ ਤੇ ਲੰਮੀ ਪਾਓ ਤੇ ਮੈਂ ਵੇਖਨੀ ਵੀ ਡੈਡੀ ਤੇਰਾ ਕੀ ਕਰਨ ਡਿਆ ਵਾ।
ਚੱਲ ਇਹਨਾਂ ਘਰ ਜਾ ਕੇ ਗੱਲ ਕਰਦੀ ਆ ਸਗਾਤ ਨਾਲ, ਕੀ ਪਤਾ ਇਹਦੇ ਪੱਲੇ ਪੈ ਹੀ ਜਾਵੇ ਤੇ ਇਹ ਘਰ ਵੜਨ ਜੋਗੀ ਹੋ ਹੀ ਜਾਵੇ। ਇਹ ਏਦਾਂ ਤੇਰੇ ਪੱਲੇ ਹੀ ਨਹੀਂ ਪੈਣਾ ਕੁੱਖ ਵੀ।
ਨੀ ਸ਼ਦੈਣ ਹੋ ਗਈ ਆ ਤਾਂ ਬਾਹਰ ਤੁਰੀ ਫਿਰਨ ਡਈ ਆ, ਨੌ ਧੀ ਹੋ ਕੇ ਤੇ ਕੋਈ ਸ਼ਰਮ ਕਰ, ਕਿੱਥੇ ਤੂੰ ਵੇਲੀ ਵੱਲ ਤੁਰੀ ਫਿਰਨ ਡਈ? ਅਸੀਂ ਮਰ ਗਈਆਂ ਮਾਵਾਂ ਧੀਆਂ।
ਤੇ ਫਿਰ ਕੀ ਹੋ ਗਿਆ, ਇਹ ਮੇਰਾ ਹੀ ਘਰ ਵਾ ਤੇ ਮੈਂ ਆਪਣੀ ਹਵੇਲੀ ਚ ਆਈ ਆ, ਕਿ ਬਗਾਨੇ ਦੀ ਚ ਤੇ ਨਹੀਂ ਨਾ ਆਈ। ਆਈ ਹੀ ਮੈਂ ਇੱਥੇ ਸਬਜ਼ੀ ਵੇਖਣ ਤੇ ਕੋਈ ਲੱਭੀ ਨਹੀਂ ਹੈਗੀ। ਨਾਲੇ ਮੰਮੀ ਕਿੱਥੇ ਆ?
ਮੰਮੀ ਘਰੇ ਹੀ ਆ। ਮੰਮੀ ਇੱਥੇ ਦੁਪਹਿਰੇ ਕੀ ਕਰੇ, ਬਾਹਰ ਨਿਕਲ ਕੇ ਤੂੰ ਸਾਨੂੰ ਕਹਿ ਦੇ ਵੀ ਮੰਮੀ ਸਬਜ਼ੀ ਲਿਆ ਦੋ ਬਾਹਰੋਂ ਤੋੜ ਕੇ। ਕੱਲੀ ਪ੍ਰਧਾਨੋ ਬਣੀ ਫਿਰਦੀ ਗਾੜੀ ਗਾੜੀ ਤੋਂ।
ਤੇ ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਮੇਰੇ ਮਗਰ ਕੀ ਕਰਨ ਆਏ ਆ?
ਤੇ ਵੇਖਣ ਦਾ ਫਰਜ਼ ਨਹੀਂ ਆ ਵੀ ਕਿੱਧਰ ਨੂੰ ਗਈ ਆ?
ਨਹੀਂ ਮੈਂ ਕਿਤੇ ਚੱਲ ਚਲੀ ਜਿਹੜੀਆਂ ਮੇਰੀਆਂ ਰਾਖੀਆਂ ਕਰਦੀ ਮੇਰੇ ਪਿੱਛੇ ਆ ਗਈ ਆ। ਇਹ ਮੇਰਾ ਆਪਣਾ ਘਰ ਆ, ਮੈਂ ਤੇ ਪੱਕੇ ਪੈਰੀ ਰਹਿਣ ਡਈ ਆ। ਇਹ ਨੀ ਵੀ ਤੇਰੇ ਵਾਂਗੂ ਮੂੰਹ ਚੱਕਿਆ ਤੇ ਚੁੱਪ ਕਰਕੇ ਜਾ ਕੇ ਪੇਕੇ ਬਹਿ ਜੂੰਗੀ। ਬਹੁਤਾ ਮੇਰੇ ਨਾਲ ਸਿਰ ਖਪਾਈ ਨਾ ਕਰ, ਮੈਨੂੰ ਇਹ ਦੱਸ ਮੰਮੀ ਕਿੱਥੇ ਆ? ਮੈਂ ਮੰਮੀ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ।
ਜਿਹੜੀ ਗੱਲ ਕਰਨੀ ਮੇਰੇ ਨਾਲ ਹੀ ਕਰ ਲਾ ਹਾਂ, ਮੰਮੀ ਨਾਲ ਜ਼ਿਆਦੀ ਹੁੰਦੀ। ਸਾਡਾ ਮਾਵਾਂ ਧੀਆਂ ਦਾ ਕਿਹੜਾ ਕੁਛ ਵੰਡਿਆ ਵਾ ਤੇ ਵੀ ਜਾਂ ਤੂੰ ਵੰਡੀ ਆ ਸਾਡੇ ਨਾਲੋਂ।
ਚੱਲ ਠੀਕ ਆ, ਜੇ ਤੂੰ ਕਹਿੰਦੀ ਆ ਤਾਂ ਮੈਂ ਤੇਰੇ ਨਾਲ ਹੀ ਗੱਲ ਕਰ ਲੈਂਦੀ ਆ, ਗੱਲ ਪਰ ਹੈ ਤੇਰੇ ਫਾਇਦੇ ਦੀ ਆ।
ਉਹ ਕਦੋਂ ਦਾ ਤੂੰ ਮੇਰਾ ਇੰਨਾ ਫਾਇਦਾ ਸੋਚਣ ਡੈ ਪਈ ਆ?
ਮੈਂ ਤੇ ਤੇਰਾ ਬੜੇ ਚਿਰਾਂ ਦਾ ਫਾਇਦਾ ਸੋਚਦੀ ਆ, ਪਰ ਤੇਰੇ ਹੀ ਪੱਲੇ ਕੁੱਖ ਨਹੀਂ ਪੈਣ ਦਿਆ।
ਚੱਲ ਪਾ ਦੇ ਫਿਰ, ਅੱਜ ਕੀ ਪੱਲੇ ਪਾਉਣਾ ਵਾ ਤੂੰ, ਕਿਹੜਾ ਸੱਪ ਕੱਢਣਾ ਕੱਢ ਲਾ।
ਮੈਂ ਇਹ ਕਹਿੰਨੀ ਆ ਕਿ ਮੈਂ ਤੇਰੇ ਲਾਇਆ ਸੀ ਸਹੁਰੇ ਫੋਨ ਤੇ ਪਰਮਜੀਤ ਨੂੰ ਛੁੱਟੀ ਮਿਲ ਗਈ ਆ, ਉਹ ਠੀਕ ਠਾਕ ਹੋ ਗਿਆ, ਆਪਣੇ ਘਰ ਆ ਗਈ ਆ, ਨਾਲੇ ਉਹਦਾ ਮੁੰਡਾ ਵੀ ਲੱਭ ਗਿਆ ਵਾ। ਤੇ ਮੈਂ ਕਹਿੰਨੀ ਆ ਸਾਰਾ ਕੁਝ ਤੇ ਠੀਕ ਠਾਕ ਵਧੀਆ ਚੱਲਣ ਡਿਆ ਤੇ ਤੂੰ ਚੰਗੀ ਚਾਹਵੇਂ ਨਾ ਹੁਣ ਆਪਣੇ ਘਰ ਚੱਲ ਜੇ ਤੇ ਤੈਨੂੰ ਕਿਸੇ ਨੇ ਕਹਿਣਾ ਵੀ ਕੱਖ ਨਹੀਂ ਆ।
ਠੀਕ ਠਾਕ ਹੋ ਕੇ ਉਹ ਆ ਨਹੀਂ ਗਈ, ਉਹ ਹੈਗੀ ਠੀਕ ਹੀ, ਉਹ ਪਖੰਡ ਕਰਦੀ ਆ, ਚਲਿੱਤਰਾਂ ਦੀ ਉਹ ਭਰੀ ਆ, ਉਹਨੂੰ ਕਿਤੇ ਕੋਈ ਗੋਲੀ ਨਹੀਂ ਸੀ ਵੱਜੀ।
ਨਹੀਂ ਪਖੰਡ ਤੈਨੂੰ ਪਤਾ ਵੀ ਉਹ ਕਰਦੀ ਸੀ, ਤੂੰ ਨਹੀਂ ਕਰ ਲੈਂਦੀ ਚਲਿੱਤਰ?
ਮੈਂ ਵੀ ਉੱਥੇ ਹੀ ਰਹੀ ਆ ਇੰਨਾ ਚਿਰ, ਮੈਨੂੰ ਸਾਰਾ ਪਤਾ ਵਾ। ਮੈਂ ਤਾਂ ਉਹਨਾਂ ਦੀ ਰਗ ਰਗ ਤੋਂ ਵਾਕਬ ਵਾਂ ਵੀ ਕਿਹੜਾ ਕਿੱਦਾਂ ਦਾ ਵਾ ਤੇ ਕਿਹੜਾ ਕਿੱਦਾਂ ਦਾ ਵਾ।
ਤੇਰੀ ਵੀ ਤੇ ਉਹ ਰਗ ਰਗ ਤੋਂ ਵਾਕਫ ਆ ਵੀ ਤੂੰ ਕਿੱਦਾਂ ਦੀ ਆ।
ਤੇ ਮੈਂ ਤਾਂ ਆਈਓ ਫਿਰ ਆਪਣੀ ਮਾਂ ਦੇ ਘਰ ਬੈਠੀ ਆ ਨਾ।
ਨਹੀਂ ਹੁਣ ਫੇਰ ਇੱਥੇ ਹੀ ਬੈਠੀ ਰਹੀ ਆਪਣੀ ਮਾਂ ਦੇ ਘਰ ਹੀ। ਆਪਣਾ ਘਰ ਤੇ ਤੂੰ ਪੱਟਿਆ ਹੀ ਪੱਟਿਆ ਵਾ, ਹੁਣ ਆਪਣੇ ਭਰਾ ਦਾ ਘਰ ਵੀ ਪੱਟ ਕੇ ਹੀ ਸਾਹ ਲਊਂਗੀ, ਓਦਾਂ ਕਿੱਥੋਂ ਤੂੰ ਜਾਣ ਵਾਲੀ ਆ। ਮੈਂ ਤੇ ਤੇਰਾ ਭਲਾ ਸੋਚਦੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਤੇਰਾ ਘਰ ਵਸਿਆ ਰਹਿ ਜਾਊਗਾ ਤੇ ਤੂੰ ਆਪਣੇ ਘਰ ਚੱਲ ਜਾ, ਪਰ ਨਾ ਤੇਰਾ ਤਾਂ ਦਿਮਾਗ ਹੀ ਖੋਤਾ, ਖੋਤੇ ਦਿਮਾਗ 'ਚ ਕਿੱਥੋਂ ਪੈ ਜੂਗੀ। ਜਿੰਨਾ ਮਰਜ਼ੀ ਕੀ ਕਹਿੰਦੇ ਨੇ ਸਿਰ ਦੀਆਂ ਠੀਕਰੀਆਂ ਬਣਾ ਲਓ ਤੁਹਾਡੇ ਨਾਲ, ਤੁਹਾਡੇ ਪੱਲੇ ਨਹੀਂ ਪੈਣ ਵਾਲੀ।
ਤੂੰ ਨਾ ਹੀ ਪੰਨਿਆ ਕਰ ਸਿਰ ਦੀਆਂ ਠੀਕਰੀਆਂ, ਇੰਨੀ ਫਿਕਰ ਨਾ ਮੇਰੀ ਕਰਿਆ ਕਰ, ਮੇਰੀ ਮਾਂ ਤੇ ਪਿਓ ਹੈਗੇ ਆ ਠੀਕਰੀਆਂ ਭੰਨਣ ਨੂੰ, ਠੀਕ ਆ ਨਾ?
ਮਾਂ ਦੀ ਫਿਕਰ ਤਾਂ ਮੈਨੂੰ ਵਿਖਣੀ ਦਈ ਆ ਵੀ ਉਹ ਕਿੰਨੀ ਕੁ ਤੇਰੀ ਕਰਦੀ ਆ।
ਜਿਹੋ ਜੀ ਤੂੰ ਉਹੋ ਜੀ ਤੇਰੀ ਮਾਂ ਵਾ।
ਚੱਲ ਚੱਲ ਤੁਰੀ ਜਾ, ਮੱਤਾਂ ਨਾ ਦੇ ਬਹੁਤੀਆਂ ਮੈਨੂੰ। ਆਈ ਵੱਡੀ ਮੈਨੂੰ ਸਮਝਾਉਣ। ਤੇ ਰਹੀ ਗੱਲ ਉੱਥੇ ਜਾਣ ਦੀ, ਜਾਂਦੀ ਮੇਰੀ ਜੁੱਤੀ ਤੇ ਹਿੱਸਾ ਤੇ ਮੈਂ ਲਾਉਂਗੀ ਉਹਨਾਂ ਦੇ ਗਲ 'ਚ ਗੂਠ ਦੇ ਕੇ।
ਡੰਗਰ ਵੀ ਨਾ ਲੱਸੇ ਹੋ ਗਏ ਆ, ਸੇਵਾ ਆਖਣਾ ਹੀ ਬਸ। ਮੁੰਡਾ ਉੱਥੇ ਬੱਝਾ ਰਿਹਾ, ਸਾਨੂੰ ਕੋਈ ਉੱਦਾਂ ਨਹੀਂ ਔੜੀ ਸੁੱਝੀ। ਕੀ ਹਾਲ ਬਣਿਆ ਡੰਗਰਾਂ ਦਾ।
ਕੀ ਡੰਗਰਾਂ ਨਾਲ ਗੱਲਾਂ ਕਰੀ ਜਾਂਦੇ ਈ ਓ?
ਉਹ ਮੈਂ ਡੰਗਰਾਂ ਦਾ ਇਹ ਕਰਨ ਡਿਆ ਸੀ ਵੀ ਮੁੰਡਾ ਵਿਚਾਰਾ ਉੱਥੇ ਬੱਝਾ ਰਿਹਾ ਤੇ ਸਾਥੋਂ ਨਹੀਂ ਇਹਨਾਂ ਦਾ ਕੋਈ ਪੱਠਾ ਦੱਥਾ ਟਾਈਮ ਨਾ ਪਿਆ, ਕੀ ਬਣੇ ਆ ਵਿਚਾਰੇ।
ਉਹ ਗੱਲ ਜੋ
ਤੇ ਚੱਲ ਹੁਣ ਆ ਗਿਆ ਵਾ, ਆਪੇ ਹੁਣ ਸਾਂਭ ਲੂਗਾ ਉਹ।
ਜੋ ਮੁੰਡੇ ਖੁੰਡੇ ਨੇ, ਸਾਡੇ ਕੋਲ ਕਿਹੜੇ ਇੰਨੇ ਆ ਨਾ, ਘਰ ਦਾ ਵੀ ਕਰਨਾ, ਹਵੇਲੀ ਦਾ ਵੀ ਕਰਨਾ, ਸਾਡੇ ਕੋਲ ਇੰਨਾ ਕੰਮ ਹੁੰਦਾ ਸੀਗਾ ਕਿ ਜਾਂ ਦੋਵਾਂ ਜਾਣਿਆਂ ਨੇ ਫਟਾਫਟ ਕਰ ਲੈਣਾ।
ਉਹ ਨਾਲੇ ਉਹ ਮੁੰਡਾ ਖੁੰਡਾ, ਅਸੀਂ ਬੁੱਢੇ ਹੋਏ ਆ, ਹੁਣ ਸਾਥੋਂ ਕਿੰਨਾ ਕੁ ਹੋਣਾ ਕੰਮ।
ਤੇ ਮੈਂ ਤੇ ਤੁਹਾਡੇ ਵੱਲ ਆਈ ਆ।
ਹਾਂ, ਕੋਈ ਕੰਮ ਆ?
ਕੰਮ ਕੁੰਮ ਕਾਹਦਾ ਵਾ, ਆ ਕਬਲ ਦੀ ਭਰਜਾਈ ਦਾ ਫੋਨ ਆਇਆ ਈ ਓ, ਤੇ ਉਹ ਤੇ ਆਖਣ ਡਈ ਵੀ ਉਹ ਮਾਵਾਂ ਧੀਆਂ ਧਮਕੀਆਂ ਹੀ ਬੜੀਆਂ ਦੇਣ ਡਈਆਂ।
ਕਾਹਦੀਆਂ ਧਮਕੀਆਂ ਦੇਣ ਡਿਆ ਪਈਆਂ ਹੁਣ?
ਉਹ ਆਂਦੀਆਂ ਵੀ ਅਸੀਂ ਕੇਸ ਕਰਨਾ ਵਾ ਤੇ ਇਹਦੇ ਕੋਲ ਖਰਚਾ ਲੈਣਾ ਵਾ ਇਹਨਾਂ ਕੋਲੋਂ।
ਇਹ ਸਾਰੇ ਕੰਮ ਕਰ ਲਏ, ਹੁਣ ਇਹ ਕੇਸ ਦਾ ਰਹਿ ਗਿਆ ਉਹਨਾਂ ਦਾ।
ਆਹ ਵੀ ਸਭ ਕੁਝ ਤੇ ਲੁੱਟ ਪੁੱਟ ਕੇ ਲੈ ਗਈ ਤੇ ਉਹ ਰਹਿ ਕੇ ਗਿਆ ਵਾ? ਕੋਈ ਸੋਨਾ ਨਹੀਂ ਛੱਡਿਆ, ਕੋਈ ਕਾਪੀਆਂ ਨਹੀਂ ਛੱਡੀਆਂ ਬੈਂਕ ਦੀਆਂ, ਕੋਈ ਉਹਨੇ ਪੈਸਾ ਨਹੀਂ ਛੱਡਿਆ।
ਫੋਨ ਆਇਆ ਸੀ?
ਫੋਨ ਆਇਆ ਵਾ ਤੇ ਉਹ ਵਿਚਾਰੀ ਦੱਸਣ ਡਈ।
ਤੇ ਫੋਨ ਤੇ ਤੂੰ ਉਹਨੂੰ ਆਖਣਾ ਸੀ ਵੀ ਇਹ ਵੀ ਚਾਅ ਲਾ ਕੇ ਵੇਖ ਲੈਣ, ਇਹ ਇਸ ਗੱਲੋਂ ਨਾ ਰਹਿ ਜਾਣ ਕਿਤੇ ਕੱਚੀਆਂ।
ਉਹ ਉਹ ਵਿਚਾਰੀ ਨੇ ਤੇ ਸਾਨੂੰ ਮੈਨੂੰ ਪਰਦੇ ਨਾਲ ਹੀ ਦੱਸਿਆ ਵਾ, ਇੰਨਾ ਬਸ ਨਹੀਂ ਵੀ ਉਹਨੇ ਦੱਸਿਆ ਵਾ। ਉਹ ਕਿਹੜੀ ਉਹਨਾਂ ਦੇ ਸਾਹਮਣੇ ਡਈ, ਖਰੇ ਕਿੱਦਾਂ ਪਰਦੇ ਨਾਲ ਡਈ ਸੀ ਗੱਲ ਕਰਨ।
ਮੈਂ ਤੈਨੂੰ ਇੱਕੋ ਗੱਲ ਦੱਸਾਂ, ਅੱਗੇ ਭਾਵੇਂ ਕੁਛ ਨਾ ਕੁਛ ਹੁੰਦਾ ਤੇ ਉਹਨੂੰ ਲੈ ਆਉਂਦੇ ਕਵਲ ਨੂੰ ਕਿਤੇ, ਇੱਥੇ ਹੁਣ ਸੁਪਨਾ ਵੀ ਨਾ ਲੈ ਆਇਆ ਬੰਨੇ ਆਉਣ ਦਾ। ਉਹ ਉਹ ਕੋ ਜੋ ਹੁੰਦਾ ਕਰਦੇ ਹੜ ਤੇ ਜੇ ਜਿਹੜੇ ਕੇਸ ਕਰਨੇ ਹਨ।
ਨਹੀਂ, ਮੈਂ ਤੇ ਕਹਿ ਤਾ, ਮੈਂ ਕਿਹਾ ਕਰਦੇ, ਅਸੀਂ ਕਿਹੜੇ ਗਾੜੀ ਬੰਦੇ ਨੀ ਗੇ ਵੀ ਅਸੀਂ ਡੰਗਰ ਵਾਂ, ਸਾਨੂੰ ਕੇਸ ਨਹੀਂ ਕਰਨੇ ਆਉਂਦੇ। ਕੋਈ ਗੱਲ ਨਹੀਂ, ਕਰ ਲੈਣ, ਜੇ ਇਹ ਵੀ ਵਾਹ ਲਾ ਕੇ ਵੇਖ ਲੈਣ, ਇਹ ਨਾ ਇਹਨਾਂ ਦੇ ਦਿਲ 'ਚ ਵਹਿਮ ਰਹਿ ਜੇ।
ਜੇ ਜੇ ਪੁਲਿਸਾਂ ਤਾਈਂ ਪਹੁੰਚ ਗਈਆਂ ਨਾ ਤੇ ਕੇਸ ਕਰਕੇ ਵੀ ਆਪਣਾ ਚਾਅ ਲਾਉਣ, ਮੈਨੂੰ ਕੋਈ ਡਰ ਨਹੀਂਗਾ ਉਹਨਾਂ ਦਾ।
ਨਹੀਂ, ਡਰ ਤੇ ਸਾਨੂੰ ਕਾਹਦਾ ਵਾ, ਅਸੀਂ ਕਿਹੜਾ ਕੁਛ ਕਿਸੇ ਉਹਨਾਂ ਕੋਲ ਲੈ ਕੇ ਖਾਣ ਡਏ ਆ। ਤੇ ਆਖਣ ਡਈ ਮੈਂ ਕਿਸੇ ਦਿਨ ਆਊਂ, ਮੈਂ ਕਿਹਾ ਧੀਏ ਵੇਖ ਲਈ, ਜੇ ਆਉਣਾ ਤੇ ਆ ਜੀ, ਨਹੀਂ ਤਾਂ ਤੂੰ ਹੀ ਨਾ ਆਪਣੀ ਘਰੋਂ ਬੇਇੱਜ਼ਤੀ ਕਰਾਈ, ਹੋਰ ਨਾ ਤੇਰੇ ਵੀ ਦੁਆਲੇ ਹੋਣ।
ਆਹੋ, ਹੋਰ ਨਾ ਸਾਡੇ ਮਗਰ ਲੱਗ ਕੇ ਵੀ ਤੈਨੂੰ ਵੀ ਤੰਗੀ ਦੇਣ ਕਿਸੇ ਗੱਲ ਦੀ ਤੇ।
ਆਹੋ, ਡਈ ਸੀ ਵਿਚਾਰੀ ਸਾਰਾ ਕੁਝ ਦੱਸਣ ਡਈ ਸੀ ਤੇ ਮੈਂ ਕਿਹਾ ਚੱਲ ਹੁਣ ਇੰਨਾ ਬਸ ਨਹੀਂ, ਵਿਚਾਰੀ ਦੱਸ ਦਿੰਦੀ ਅੜਦੇ ਪੜਦੇ ਦੇ ਨਾਲ। ਫਿਰ ਛੇਤੀ ਫੋਨ ਕੱਟ ਦਿੱਤਾ, ਜਾਪਦਾ ਆ ਗਈਆਂ ਸੀ ਸਾਹਮਣੇ ਕਿ ਕੀ ਹੋਇਆ।
ਸਾਡੇ ਘਰ ਦੀ ਤੇ ਨਾ ਖਣੀ ਕਿਸਮਤ ਹੀ ਖਰਾਬ ਆ, ਪਤਾ ਨਹੀਂ ਆ ਕਿਹੜੇ ਉਹ ਗੱਲ ਮਾੜੇ ਕਰਮ ਕੀਤੇ ਅਸੀਂ।
ਕੀ ਗੱਲ ਹੋ ਗਈ? ਆਪੇ ਗੱਲਾਂ ਕਰਨ ਡਈ ਆਂ।
ਕਰਨਾ ਕੀ ਆ, ਕਵਲ ਦਾ ਫੋਨ ਆਇਆ ਸੀਗਾ। ਨਾ ਤੇ ਉਹ ਇੱਥੇ ਹੀ ਟਿਕ ਕੇ ਰਹਿੰਦੀ ਸੀ ਤੇ ਨਾ ਉੱਥੇ ਹੀ ਟਿਕਦੀ ਆ। ਦੱਸ ਵੀ ਤੂੰ ਰੋਟੀਆਂ ਖਾਣੀਆਂ ਦੋ, ਅਰਮਾਨ ਨਾਲ ਖਾਈ ਜਾ ਤੇ ਨਾਲੇ ਸਾਨੂੰ ਵੀ ਖਾਣ ਦੇ, ਪਰ ਨਾ ਉਹਨੂੰ ਤੇ ਨਾ ਜਿੱਦਾਂ ਵਿਹਲੀ ਬੈਠੀ ਨੂੰ ਰੋਟੀ ਵੀ ਨਹੀਂ ਪਚਦੀ।
ਹੁਣ ਕੀ ਕਵਲ ਨੇ ਕਰਤਾ ਵਾ? ਹੁਣ ਤਾਂ ਉੱਥੇ ਆਪਣੇ ਪੇਕੇ ਆ।
ਕਰਨਾ ਕੀ ਆ, ਅਗਲੀ ਆਂਦੀ ਕੇਸ ਕਰਨਾ ਤੁਹਾਡੇ ਉੱਤੇ ਹੁਣ।
ਕੇਸ ਕਰਨਾ ਸਾਡੇ ਤੇ? ਕੀ ਕਰਨ ਨੂੰ?
ਆਹੋ, ਹਿੱਸਾ ਲੈਣਾ ਘਰ ਦੇ ਵਿੱਚੋਂ।
ਹਿੱਸਾ ਲੈਣਾ ਵਾ ਉਹ ਨਾ ਮੰਮੀ ਡੈਡੀ ਨੇ ਤੇ ਆ ਕੇ ਲੱਲੇ, ਤੂੰ ਐਵੇਂ ਜਾਣ ਕੇ ਟੈਨਸ਼ਨ ਲਈ ਜਾਂਦੀ ਆ। ਅੱਗੇ ਖੜੇ ਕਿਹੜੇ ਪੰਨੀ ਉੱਪਰ ਪਹੁੰਚੀ ਆਪਾਂ, ਕਿਸਮਤ ਮਾੜੀ ਸਾਡੀ, ਕੀ ਸਾਡੇ ਕੋਲ ਮਾੜੇ ਕਰਮ ਹੋ ਗਏ, ਤੂੰ ਮਾਂ ਬਚੀ ਆ। ਐਵੇਂ ਟੈਨਸ਼ਨ ਲਈ ਨਹੀਂ ਮਾਰਨਾ ਕਿਸੇ ਦੀ।
ਟੈਨਸ਼ਨ ਤੇ ਆਉਂਦੀ ਆ ਨਾ, ਘਰ ਦੇ ਵਿੱਚ ਤੇ ਅੱਗੇ ਨਹੀਂ ਕੁਛ ਰਿਹਾ, ਕਿਤੇ ਇੰਨੇ ਹਾਲਾਤ ਮਾੜੇ ਹੋ ਗਏ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਕਿੱਥੇ ਅਸੀਂ ਕਿਤੇ ਹਜ਼ਾਰਿਆਂ ਦਾ ਸੌਦਾ ਲਿਆ ਲਿਆ ਕੇ ਤੇ ਟਾਈਮ ਪਾਸ ਕਰਦੇ ਹੁੰਦੇ ਸੀ, ਵਧੀਆ ਟਾਈਮ ਸਾਡਾ ਲੰਘਦਾ ਸੀਗਾ। ਤੇ ਹੁਣ ਕਿੱਥੇ ਅਸੀਂ ਉਹ ਗੱਲ ਵੀ ਦਹਾਂ ਦਹਾਂ ਵੀਹਾਂ ਵੀਹਾਂ ਦੀ ਚੀਜ਼ ਲਿਆ ਕੇ ਤੇ ਫੇਰ ਟਾਈਮ ਪਾਸ ਕਰਨ ਡੇ ਵੀ ਚੱਲ ਕੋਈ ਗੱਲ ਨਹੀਂ, ਇੰਨੇ ਬਿਮਾਰੀ ਮੂੰਹ ਚੱਟੇ ਗਏ ਆ, ਜਿਹੜੀ ਘੜੀ ਲੰਘ ਜੇ ਉਹੋ ਹੀ ਠੀਕ ਵਾ। ਪਰ ਇਹ ਕਿੱਥੋਂ ਨਵਾਂ ਹੀ ਜੱਬ, ਜੇ ਉਹ ਕੇਸ ਕਰੂਗੀ ਤੇ ਇੱਧਰੋਂ ਵੀ ਤੇ ਕੇਸ ਤੇ ਪੈਸੇ ਲਾਉਣੇ ਹੀ ਪੈਣੇ ਆ। ਮੈਨੂੰ ਤੇ ਨਾ ਸੱਚੀ ਭਾਵੇਂ ਵੀਰ ਜੀ ਦੇ ਮੂੰਹ ਵੱਲ ਵੇਖ ਕੇ ਨਾ ਬੜਾ ਹੀ ਤਰਸ ਆਉਂਦਾ ਵਾ ਵੀ ਉਹਨੂੰ ਕਿੱਦਾਂ ਦੀ ਜਨਾਨੀ ਟੱਕਰੀ ਆ। ਵਿਚਾਰਾ ਉਹ ਗੱਲ ਵੀ ਇੰਨਾ ਚੰਗਾ ਬੰਦਾ ਤੇ ਜਿਹੜਾ ਇਹਨੇ ਉਹ ਗੱਲ ਵਕਤਾਂ ਦੇ ਵਿੱਚ ਪਾ ਕੇ ਰੱਖ ਦਿੱਤਾ ਵਾ।
ਉਹ ਕੋਈ ਗੱਲ ਨਹੀਂ, ਮਾੜੇ ਵਕਤ ਆਉਂਦੇ ਹੁੰਦੇ, ਲੰਘ ਜਾਂਦੇ ਹੁੰਦੇ ਵੇ, ਤੂੰ ਐਵੇਂ ਫਿਕਰ ਨਾ ਕਰਿਆ ਕਰ। ਅਰੇ ਮਾੜਾ ਸਮਾਂ ਆਇਆ ਵਾ, ਲੰਘ ਜਾਣਾ, ਕੋਈ ਗੱਲ ਨਹੀਂ। ਦੋ ਚਾਰ ਫਸਲਾਂ ਸੰਗੀਆਂ ਹੀ ਆ ਤੇ ਆਪੇ ਸੌਖਾ ਹੋ ਜਾਣਾ ਵਾ।
ਫਸਲਾਂ ਵੀ ਤੇ ਤਾਂ ਹੀ ਚੰਗੀਆਂ ਹੋਣਗੀਆਂ ਜੇ ਉਹਨੂੰ ਖਾਦ ਰੂੜੀ ਟਾਈਮ ਸਿਰ ਪਊਗੀ। ਤੇ ਖਾਦ ਦਾ ਕਿਤੇ ਉਹ ਗੱਲ ਬੋਰਿਆ ਨਹੀਂ ਹੈਗਾ ਘਰ ਦੇ ਵਿੱਚ, ਉਹ ਵੀ ਪੈਸਿਆਂ ਦਾ ਹੀ ਆਉਣਾ ਚੁੱਕ ਚੁਕਾ ਕੇ। ਮੈਨੂੰ ਪਤਾ ਵਾ, ਡੈਡੀ ਡਏ ਸੀ ਤੁਹਾਨੂੰ ਸੁਣਾ ਦੇਣ ਵੀ ਖਾਦ ਵੀ ਲਿਆਉਣ ਵਾਲੀ ਆ, ਤੇ ਤੁਸੀਂ ਆਖਣ ਡਏ ਸੀਗੇ ਵੀ ਡੈਡੀ ਆੜ੍ਹਤੀਏ ਨੇ ਜਵਾਬ ਦਿੱਤਾ। ਤੁਹਾਡੇ ਕੀ ਇਰਾਦੇ ਆ ਵੀ ਇਹ ਅੰਦਰ ਰਹਿੰਦੀ ਆ, ਇਹਨੂੰ ਘਰ ਦੀ ਕੋਈ ਖਬਰ ਨਹੀਂ ਰਹਿੰਦੀ? ਮੈਨੂੰ ਸਾਰਾ ਹੀ ਪਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਜ਼ਿੰਦਗੀ 'ਚ ਨਾ ਉਤਾਰ ਚੜਾਅ ਆਉਂਦੇ ਹੁੰਦੇ ਆ ਤੇ ਬੰਦੇ ਨੂੰ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਵਾ। ਇਹ ਮਾੜੇ ਚੰਗੇ ਕਰਮ ਨਾ ਰੱਬ ਦੇ ਹੱਥ ਵੱਸ ਹੁੰਦੇ ਆ, ਜਿਹਨੇ ਮਾੜੇ ਕੀਤੇ ਤਾਂ ਫਿਰ ਚੰਗੇ ਵੀ ਕਰੂਗਾ, ਕੋਈ ਵੱਡੀ ਗੱਲ ਨਹੀਂ ਆ। ਫਿਰ ਕੀ ਆ, ਇਹ ਬੰਦਿਆਂ ਸਿਰ ਪੈਂਦੀਆਂ ਹੁੰਦੀਆਂ ਵਾ। ਐਵੇਂ ਟੈਨਸ਼ਨ ਲਿਆ ਕਰ ਕੋਈ ਗੱਲ ਚੰਗਾ। ਤੂੰ ਜੋ ਡੈਡੀ ਹੈਗਾ ਨਾ, ਸਾਰਾ ਕੰਮ ਆਪੇ ਡੈਡੀ ਸੰਭਾਲ ਲੈਣਾ ਵਾ, ਫਿਰ ਸਾਨੂੰ ਕਾਹਦੀ ਫਿਕਰ ਕਰਨ ਦੀ ਲੋੜ ਆ?
ਗੇਟ ਖੜਕਣ ਡਿਆ ਬਾਹਰ, ਲੱਗਦਾ ਕੋਈ ਆਇਆ ਵਾ।
ਚੱਲ ਤੂੰ ਬੈਠ, ਮੈਂ ਵੇਖਣਾ ਜਾ ਕੇ। ਹੈਂ ਆ ਗਿਆ ਭਾਜੀ। ਹਾਂਜੀ ਸਰ, ਕੌਣ?
ਸਤਿ ਸ਼੍ਰੀ ਅਕਾਲ ਜੀ, ਮੈਂ ਬੈਂਕ ਵੱਲੋਂ ਆਇਆ।
ਸਤਿ ਸ਼੍ਰੀ ਅਕਾਲ। ਬੈਂਕ ਆਏ?
ਹਾਂਜੀ।
ਆਜੋ।
ਇਹੋ ਹੀ ਆ ਜਿਹੜਾ ਉਦਣ ਵੀ ਆਇਆ ਸੀਗਾ, ਬੈਂਕ ਵੱਲੋਂ ਆਇਆ।
ਇਹੋ ਦਾ ਕੀ ਮਤਲਬ ਆ ਬੀਜੀ? ਹੁਣ ਆਉਣਾ ਤਾਂ ਹੈਗਾ ਹੀ ਆ। ਤੁਹਾਨੂੰ ਟਾਈਮ ਦਿੱਤਾ ਸੀ ਦੋ ਦਿਨ ਦਾ, ਮੈਂ ਪੂਰੇ ਹਫ਼ਤੇ ਬਾਅਦ ਆਇਆ ਵਾਂ। ਤੇ ਨਾ ਤੁਸੀਂ ਬੈਂਕ 'ਚ ਆਏ, ਇੱਕ ਵਾਰ ਵੀ ਨਹੀਂ ਆਏ ਤੁਸੀਂ ਵੀ ਉੱਥੇ ਆਣ ਕੇ ਬੰਦਾ ਗੱਲਬਾਤ ਕਰਦਾ ਵੀ ਸਾਡੇ ਕੋਲ ਪੈਸੇ ਬਣੇ ਆ ਚਾਹੇ ਨਹੀਂ ਬਣੇ।
ਵੇ ਭਰਾਵਾ ਸਾਡੇ ਕੋਲ
ਇੱਕ ਵਾਰ ਵੀ ਨਹੀਂ ਆਏ ਤੁਸੀਂ ਉੱਥੇ।
ਜੇ ਸਾਡੇ ਕੋਲ ਪੈਸੇ ਹੁੰਦੇ ਤੇ ਅਸੀਂ ਆਉਂਦੇ। ਤੈਨੂੰ ਉਦਣ ਹੀ ਸਾਰੀ ਆਪਣੀ ਹਕੀਕਤ ਦੱਸੀ ਵੀ ਜੋ ਜੋ ਸਾਡੇ ਨਾਲ ਹੋਣ ਡਿਆ ਵਾ। ਤੇ ਹੁਣ ਮੁੰਡਾ ਤੇ ਸਾਡਾ ਜੇ ਵਿਚਾਰਾ ਰਾਤੀ ਆਇਆ ਵਾ, ਤੇ ਅਸੀਂ ਹੁਣ ਕੁਛ ਸੋਚਣਾ ਹੀਗਾ। ਇਹ ਦਿਨ ਚੜਿਆ ਨਹੀਂ ਤੇ ਤੂੰ ਫੇਰ ਆ ਗਿਆ ਵਾ।
ਤੇ ਫਿਰ ਬੀਜੀ ਨਹੀਂ ਪੈਸੇ ਬਣਨੇ ਤੇ ਤੁਸੀਂ ਉਦੋਂ ਹੀ ਕਿਉਂ ਝੂਠਾ ਲਾਰਾ ਲਾਇਆ ਵੀ ਕੋਈ ਨਹੀਂ ਦੋਵਾਂ ਦਿਨਾਂ ਨੂੰ ਦੇ ਦੇਣੇ? ਤੁਹਾਨੂੰ ਪਤਾ ਤਾਂ ਹੈਗਾ ਵੀ ਜੇ ਸਾਡੇ ਕੋਲ ਅੱਜ ਨਹੀਂ ਬਣਨੇ, ਕੱਲ ਨਹੀਂ ਬਣਨੇ, ਤੇ ਤੁਸੀਂ ਆਰਾਮ ਨਾਲ ਬੈਂਕ ਦਾ ਟਰੈਕਟਰ ਦੇ ਦਿੰਦੇ।
ਉਹ ਭਾਜੀ ਤਾਰਨੇ ਪੈਸੇ, ਸਾਨੂੰ ਮੁਸੀਬਤ ਹੀ ਬਹੁਤ ਵੱਡੀ ਪੈ ਗਈ ਸੀ। ਅਸੀਂ ਕਿਹੜਾ ਮੁੱਕਰਦੇ ਵੀ ਨਹੀਂ ਤਾਰਨੇ। ਹੁਣ ਗਾੜੀ ਝੋਨਾ ਆ ਜਾਣਾ ਵਾ, ਆਰਤੀ ਫੜ ਫੜ ਕੇ ਆਪਾਂ ਤਾਰ ਦੇਣੇ, ਕਿਹੜੀ ਵੱਡੀ ਗੱਲ ਵਾ।
ਪਰ ਵੀਰ ਜੀ ਟਾਈਮ ਲੰਘ ਗਿਆ ਵਾ ਹੁਣ। ਉਦੋਂ ਮੈਂ ਦੋ ਦਿਨ ਦਾ ਟਾਈਮ ਦੇ ਕੇ ਗਿਆ ਸੀ, ਇਹਨਾਂ ਦੇ ਮੂੰਹ ਵੱਲ ਵੇਖ ਕੇ ਮੈਨੂੰ ਬੜਾ ਤਰਸ ਆਇਆ ਇਹਨਾਂ ਦਾ, ਤੇ ਪਰ ਅੱਜ ਨਹੀਂ ਮੈਂ ਛੱਡ ਕੇ ਜਾਣਾ ਟਰੈਕਟਰ।
ਉਹ ਤਰਸ ਤਰਸ ਭਾਜੀ ਕੋਈ ਨਹੀਂ ਕਰਦਾ, ਜਦੋਂ ਗੂਠੇ ਲਾਉਂਦੇ ਇਹਨਾਂ ਨੂੰ ਡੇਢ ਸੌ ਗੂਠਾ ਲਾਉਂਦੇ ਤੁਸੀਂ ਬੈਂਕ 'ਚ।
ਲਵਾਉਣੇ ਤੇ ਹੈਗੇ ਆ, ਪਰ ਤੁਹਾਨੂੰ ਪਤਾ ਹੀ ਆ ਹੁਣ ਮਜਬੂਰੀਆਂ ਹੁੰਦੀਆਂ ਸਾਡੀਆਂ ਵੀ।
ਉਹ ਤੁਸੀਂ ਮਜਬੂਰੀ ਨਹੀਂ ਸਮਝਦੇ ਭਾਜੀ, ਅਸੀਂ ਤੁਹਾਡੀ ਮਜਬੂਰੀ ਸਮਝਦੇ ਆ।
ਤੁਹਾਨੂੰ ਪਤਾ ਹੁਣ ਮੇਰੀ ਨੌਕਰੀ ਦਾ ਖਤਰਾ ਵਾ। ਜੇ ਨੌਕਰੀ ਦਾ ਖਤਰਾ ਨਾ ਨਾ ਹੋਵੇ ਤੇ ਫਿਰ ਮੈਂ ਵਾਰ-ਵਾਰ ਆਉਂਦਾ ਹੀ ਨਹੀਂ।
ਵੇ ਪੁੱਤ, ਪੈਸੇ ਤੇ ਅਸੀਂ ਤਾਰ ਦੇਣੇ ਸੀ, ਅਸੀਂ ਔਖੇ ਹੀ ਬੜੇ ਹੋਏ। ਸਾਡੇ ਹਸਪੀਟਲ ਦੇ ਵਿੱਚ ਨਾ ਬਹੁਤ ਪੈਸਾ ਲੱਗ ਗਿਆ, ਤੇ ਕੋਈ ਗੱਲ ਨਹੀਂ, ਤਾਰਾਂਗੇ ਜ਼ਰੂਰ ਜਦੋਂ ਸਾਡੇ ਕੋਲ ਹੋਣਗੇ ਨਾ। ਤੇ ਇੱਕ ਮਹੀਨਾ ਦੋ ਰਹਿ ਗਏ ਝੋਨਾ ਆਉਣ ਚ, ਅਸੀਂ ਤਾਰ ਦੇਣੇ ਆ ਮੇਰੇ
ਤੇ ਵੀ ਜੀ ਤੁਸੀਂ ਉੱਥੇ ਹਸਪੀਟਲਾਂ 'ਚ ਵੀ ਤੇ ਔਖੇ ਹੋ ਕੇ ਲਾਏ ਹੀ ਆ ਪੈਸੇ, ਤੇ ਤੁਸੀਂ ਨਾ ਲੈਂਦੇ ਟਰੈਕਟਰ। ਐਵੇਂ ਔਖੇ ਹੋ ਕੇ ਲੈਣ ਦੀ ਕੀ ਲੋੜ ਸੀਗੀ? ਜੇ ਤੁਹਾਡੇ ਕੋਲ ਪੱਲੇ ਨਹੀਂ ਹੈਗਾ ਤਾਂ ਨਾ ਲੈਂਦੇ ਟਰੈਕਟਰ।
ਉਹ ਭਾਜੀ ਮੇਰੀ ਸੁਣੋ ਗੱਲ, ਔਖੇ ਕੋਈ ਨਹੀਂ ਲੈਂਦਾ, ਮਜਬੂਰੀ ਵਸਣਾ ਪੈਂਦਾ ਵਾ। ਉਦਾਂ ਖੇਤੀ ਨਹੀਂ ਹੁੰਦੀ, ਨਾਲੇ ਸਰਕਾਰਾਂ ਇਹ ਆਫਰ ਦਿੰਦੀਆਂ ਵਾ, ਉਦੋਂ ਤੋਂ ਬੜੇ ਲੱਲੇ ਦਿੰਦੀਆਂ, ਐਂ ਕਰ ਲਓ ਜੱਟੋ, ਐਂ ਕਰ ਲਓ, ਉਦੋਂ ਦਿੰਦੇ ਕਰਜ਼ਾ ਵੀ ਤੁਹਾਨੂੰ ਇੰਨਾ ਦਵਾਂਗੇ ਸਬਸਿਡੀ, ਮੁੜ ਕੇ ਵੀ ਦਿੰਦਾ ਨਹੀਂ ਆ।
ਕਿੰਨੀ ਕੁ ਮਜਬੂਰੀ ਸੀਗੀ ਤੁਹਾਡੀ? ਜੇ ਤੁਹਾਡੇ ਨਹੀਂ ਲੱਤਾਂ ਭਾਰ ਝੱਲਣ ਡੀਆਂ ਤੇ ਤੁਸੀਂ ਕਿਸੇ ਕੋ ਵਾਈ ਕਰਵਾ ਲੈਂਦੇ, ਨਾ ਲੈਂਦੇ ਟਰੈਕਟਰ। ਹੁਣ ਤੁਹਾਡੇ ਕੋਲ ਪੈਸੇ ਨਹੀਂ ਦਿੱਤੇ ਜਾਣ ਡੇ।
ਜਦੋਂ ਕਹਿਤਾ ਬਾਕੀ ਤਾਰਤੀਆਂ ਹੈਂਡ ਵਾਲੀਆਂ ਚਾਰ ਕਿਸ਼ਤਾਂ ਆਈਆਂ ਵਾ, ਇਹ ਵੀ ਦੇ ਦਾਂਗੇ, ਕਿਹੜੀ ਵੱਡੀ ਗੱਲ ਵਾ।
ਪਰ ਵੀਰ ਜੀ ਟਾਈਮ ਲੰਘ ਗਿਆ ਵਾ, ਹੁਣ ਟਾਈਮ ਲੰਘ ਗਿਆ ਵਾ। ਵਾਰ-ਵਾਰ ਮੈਂ ਇਹੀ ਕਹਿਣ ਡਿਆ ਵੀ ਟਾਈਮ ਲੰਘ ਗਿਆ ਵਾ।
ਉਹ ਜਦੋਂ ਤੇ ਭਾਜੀ ਫੈਕਟਰੀ ਨੂੰ ਲੋਨ ਦੇਣਾ ਹੋਵੇ ਨਾ, ਤੁਸੀਂ ਨਾ ਅੱਧਾ ਅੱਧਾ ਕਰੋੜ ਰੁਪਈਆ ਕਰਜ਼ਾ ਮਾਫ ਕਰਦੇ, ਤੇ ਜੱਟਾਂ ਦੀ ਵਾਰੀ ਹੁੰਦੀ ਨਾ, ਉਦੋਂ ਲੱਖ ਵੀ ਰਹੇ ਨਾ, ਉਹ ਯਾਰੀ ਧੌਣ ਤੇ ਗੋਡਾ ਰੱਖ ਲੈਂਦੇ ਹੋ ਤੁਸੀਂ ਵੀ ਤਾਰ ਇੱਥੇ ਹੁਣ।
ਲੈ
ਜੱਟ ਦੀ ਮਜਬੂਰੀ ਹੁੰਦੀ, ਉਹ ਤਾਰਨਾ ਪੈਂਦਾ ਵਿਚਾਰੇ ਨੂੰ।
ਤੇ ਉਹ ਤੇ ਤਾਰਨੇ ਪੈਣੇ, ਜਦੋਂ ਤੁਸੀਂ ਲਏ ਹੋ ਤੇ ਫਿਰ ਤਾਂ ਤੁਹਾਨੂੰ ਤਾਰਨੇ ਹੀ ਪੈਣੇ ਆ।
ਲੈਂਦੇ ਛੱਡ ਕੇ ਵੇਖ ਲਾ।
ਜਿਹੜਾ ਤੁਸੀਂ ਲੋਨ ਚੁੱਕ ਕੇ ਵਰਤਿਆ ਵਾ ਉਹ ਤੇ ਤੁਹਾਨੂੰ ਤਾਰਨਾ ਹੀ ਪੈਣਾ।
ਮੈਂ ਤੁਹਾਡੀ ਗੱਲ ਮੰਨਦਾ, ਇਹ ਗੁਟਕਾ ਬਣਾਉਂਦਾ ਜਿਹੜਾ ਬੰਦਾ, ਉਹ ਜ਼ਹਿਰ ਬਣਾਉਂਦਾ ਵਾ, ਤੇ ਕਿੰਨੇ ਲੋਕ ਮਰਦੇ ਨੇ, ਤੇ ਜੱਟ ਕਿੰਨੀ ਫਸਲ ਤਿਆਰ ਕਰਦਾ, ਲੋਕਾਂ ਦੇ ਮੂੰਹ ਰਿਜ਼ਕ ਪਾਉਂਦਾ, ਤੇ ਫੇਰ ਜੱਟ ਨੂੰ ਛਿੱਤਰ ਵੱਜਦੇ ਆ। ਇਹ ਦੱਸੋ ਫਰਕ ਕਿਉਂ ਕਰਦੀ ਸਰਕਾਰ ਸਾਡੇ ਨਾਲ?
ਵੀਰ ਜੀ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਮੈਂ ਖੁਦ ਇੱਕ ਕਿਸਾਨ ਹਾਂ, ਪਰ ਮੈਂ ਹੁਣ ਸਰਕਾਰ ਦਾ ਇੱਕ ਨੁਮਾਇੰਦਾ ਵਾਂ, ਆਪਣੀ ਡਿਊਟੀ ਨਿਭਾਉਣ ਡਿਆ ਵਾਂ, ਉਹ ਮੈਨੂੰ ਡਿਊਟੀ ਦੇਣੀ ਪੈਣੀ ਹੈ। ਇਸ ਕਰਕੇ ਤੁਹਾਡੇ ਕੋਲ ਲੋਨ ਤੁਹਾਡਾ ਚੁਕਾਇਆ ਨਹੀਂ ਗਿਆ, ਇਸ ਕਰਕੇ ਮੈਂ ਤੁਹਾਡਾ ਟਰੈਕਟਰ ਲੈ ਕੇ ਹੀ ਜਾਣਾ ਵਾ।
ਉਹ ਪਤਾ ਸਾਨੂੰ ਭਾਜੀ, ਤੁਸੀਂ ਸਾਡੇ ਵਰਗੇ ਹੀ ਹੋ, ਬੱਧੇ ਹੁਕਮ ਦੇ। ਕੋਈ ਗੱਲ ਨਹੀਂ, ਆਪਾਂ ਝੋਨਾ ਆਉਂਦਾ ਨਾ ਤਾਰ ਦੇਣਾ ਹੀ ਰਹਿਣੇ, ਇੱਕ ਰੁਪਈਆ ਦੇਣਾ ਤੁਹਾਡਾ ਭਾਜੀ।
ਨਹੀਂ ਨਹੀਂ ਵੀਰ ਜੀ, ਇਹ ਮੇਰੀ ਮਜਬੂਰੀ ਹੈ। ਅੱਜ ਮੈਂ ਦੋ ਚੱਕਰ ਅੱਗੇ ਵੀ ਮਾਰ ਗਿਆ ਵਾਂ, ਅੱਜ ਨਹੀਂ ਮੇਰੇ ਕੋ, ਅੱਜ ਮੈਂ ਲੈ ਕੇ ਹੀ ਜਾਣਾ ਟਰੈਕਟਰ।
ਉਹ ਕਿਸੇ ਦੀ ਖਿਆਈ ਖਿਆਈ ਵੀ ਵੇਖੀ ਦੀ ਹੁੰਦੀ ਆ।
ਆਹ ਤੇ ਹੱਦ ਹੋ ਗਈ ਆ, ਗੌਰਮੈਂਟ ਵਾਲੀ ਵੀ ਤੇ ਇਹਨਾਂ ਵਾਲੀ ਵੀ। ਇਹ ਥੋੜੀ ਗੱਲ ਵਾ ਕਿ ਜੇ ਉਹਨਾਂ ਘਲਾਤਾ ਤੇ ਮੈਂ ਲੈ ਕੇ ਹੀ ਜਾਣਾ ਵਾ। ਐਦਾਂ ਕਿੱਦਾਂ ਦੱਸ ਇਹ ਲੈ ਜਾਊਗਾ?
ਉਹ ਮੰਮੀ ਕੋਈ ਸੁਣਵਾਈ ਨਹੀਂ ਸੀ ਮਾੜੇ ਬੰਦੇ ਦੀ, ਸਭ ਤਗੜੇ ਲੋਕਾਂ ਸਲਾਮਾਂ ਹੀ ਹੋ। ਇਹ ਗਰੀਬ ਕਿਸਾਨਾਂ ਨੂੰ ਤੰਗ ਕਰਦੇ ਆ, ਵੱਡਿਆਂ ਤੇ ਵੀ ਨਹੀਂ ਹੁੰਦੇ ਉੱਧਰ।
ਉਹ ਨਾ ਪੁੱਤ, ਅਸੀਂ ਤੇਰੇ ਤਰਲੇ ਲੈਣ ਡਏ ਆ, ਦੇ ਦਿੰਨੇ ਆ ਤੁ- ਤੁਹਾਡੇ ਪੈਸੇ, ਜਾਣ ਦਿਓ ਪਰਮ, ਇੰਨੀ ਜਿੱਦ ਨਾ ਕਰਕੇ ਆਇਆ ਕਰੋ।
ਪਾਪਾ ਜੀ ਅੱਜ ਮੇਰੀ ਮਜਬੂਰੀ ਹੈ, ਅੱਜ ਨਾ ਮੈਨੂੰ ਵਾਰ-ਵਾਰ ਰੋਕੋ।
ਉਹ ਮੈਂ ਨਹੀਂ
ਕੋਈ ਗੱਲ, ਜੇ ਤੇਰੀ ਪੁੱਤ ਮਜਬੂਰੀ ਆ ਨਾ ਤੇ ਸਾਡੀ ਮਜਬੂਰੀ ਆ, ਮਜਬੂਰੀ ਸਮਝ ਹੁਣ ਸਾਡੇ ਨਾਲ ਨਾ।
ਨਹੀਂ ਅੱਜ ਨਹੀਂ
ਜੇ ਨਹੀਂ ਤੂੰ ਝੋਨੇ ਦਾ
ਪਾਪਾ ਜੀ ਨਾ ਕਰੋ ਇਦਾਂ, ਮੈਨੂੰ ਸਹੀ ਨਹੀਂ ਲੱਗਣ ਡਿਆ, ਪਰ ਇਹ ਮੇਰੀ ਮਜਬੂਰੀ ਹੈ, ਅੱਜ ਟਰੈਕਟਰ ਮੈਂ ਤੁਹਾਡੇ ਨਾਲ ਲੈ ਕੇ ਹੀ ਜਾਣਾ ਵਾ।
ਉਹ ਨਹੀਂ ਟਰੈਕਟਰ ਉਹ ਕਰਵਾ ਦਿੰਨੇ ਆ, ਦੋ ਚਾਰ ਦਿਨ ਖਲੋ ਜਾ,
ਜਾਂ ਤੇ ਸਾਡੀ ਰਕਮ ਸਾਰੀ ਜਮ੍ਹਾਂ ਕਰਵਾ ਦਿਓ। ਨਹੀਂ ਪਾਪਾ ਜੀ,
ਯਾਰ ਦੋ ਤੇ ਮਹੀਨੇ ਰਹਿ ਗਏ ਭਾਜੀ
ਦਸ ਦਿਨ ਕੋ।
ਹੱਥ ਮੇਰਾ ਛੱਡੋ, ਹੱਥ ਨਾ ਫੜੋ ਮੇਰਾ, ਇਹ ਅੱਜ
ਹੁਣ,
ਵੀਰੇ, ਏਦਾਂ ਸਾਡੀ ਬੇਇੱਜ਼ਤੀ ਬੜੀ ਹੁੰਦੀ ਆ, ਨਾ ਇਹ
ਤੁਹਾਡਾ ਲੈ ਕੇ ਜਾਣਾ ਮੈਂ।
ਆਪਾਂ ਰਹਿਣ ਦੇ ਨਾ ਮੰਨੋ।
ਕੰਮ ਕਰ।